Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਮੇਰੀ ਇਹ ਜਪੁ ਜੀ ਸਾਹਿਬ ਦੀ ਕਿਤਾਬ ਦੇ ਦਸਵੇਂ ਜਿਹੜੇ ਪੇਜ ਤੇ ਸੀ, ਉਹਦੇ ਉੱਪਰ ਮੂਲ ਮੰਤਰ ਦੇ ਜਿਹੜੇ ਆਖਰੀ ਸ਼ਬਦ ਨੇ, ਜਿਹਨੂੰ ਗੁਰਪ੍ਰਸਾਦ ਜਾਂ ਗੁਰ ਪ੍ਰਸਾਦੇ ਵੀ ਕਹਿ ਸਕਦੇ ਹਾਂ, ਕਿਉਂਕਿ ਗੁਰ ਗੱਗੇ ਨੂੰ ਔਂਕੜ ਰਾਰਾ ਗੁਰ ਹੈ ਜੀ, ਪੱਪੇ ਦੇ ਪੈਰ 'ਚ ਰਾਰਾ, ਸੱਸੇ ਨੂੰ ਕੰਨਾ ਤੇ ਦੱਦੇ ਨੂੰ ਸਿਹਾਰੀ ਹੈ ਜੀ। ਠੀਕ ਹੈ, ਪਹਿਲਾਂ ਵੀ ਕਿਹਾ ਸੀ, ਜਦੋਂ ਅਸੀਂ ਸਿਹਾਰੀ ਨੂੰ ਪੜ੍ਹਦੇ ਹਾਂ, ਕਈ ਵਾਰ ਅਸੀਂ ਸਿਹਾਰੀ ਮੁਕਤਾ ਪੜ੍ਹ ਲੈਂਦੇ ਹਾਂ, ਭਾਵ ਉਹਦਾ ਪ੍ਰੋਨਾਂਸੀਏਸ਼ਨ ਨਹੀਂ ਕਰਦੇ। ਕਈ ਵਾਰ ਸਿਹਾਰੀ ਨੂੰ ਅਸੀਂ ਲਾਮ ਦੀ ਤਰ੍ਹਾਂ ਪੜ੍ਹਦੇ ਹਾਂ ਜੀ, ਜਿਵੇਂ ਇੱਕ ਲਾਮ ਹੁੰਦੀ, ਜਿਵੇਂ ਹਾਹੇ ਨੂੰ ਲਾਵਾਂ, ਲੱਲੇ ਨੂੰ ਲਾਵਾਂ। ਠੀਕ ਹੈ ਜੀ। ਇਸ ਲਈ ਮਾਫ ਕਰਨਾ ਜੀ, ਗੁੱਸਾ ਨਾ ਕਰਨਾ ਇਸ ਨੂੰ, ਇਹ ਨਹੀਂ ਕਹਿਣਾ ਕਿ ਇਹ ਗਲਤ ਕਰਦਾ, ਪਰ ਜਿਸ ਹਿਸਾਬ ਨਾਲ ਜੇ ਆਪਾਂ ਵਿਆਕਰਨ ਦੇਖੀਏ ਜਾਂ ਕਈ ਵਾਰ ਜਦੋਂ ਬੈਠ ਕੇ ਤੁਸੀਂ ਮੂਲ ਮੰਤਰ ਦਾ ਜੇ ਜਾਪ ਕਰੋਗੇ ਤਾਂ ਜਦੋਂ ਗੁਰ ਪ੍ਰਸਾਦੇ ਕਹੋਗੇ, ਆਪਾਂ ਇਸ ਇੱਕ ਕਰਾਂਗੇ ਆਪਾਂ, ਠੀਕ ਹੈ ਜੀ। ਗੁਰਪ੍ਰਸਾਦ ਤੋਂ ਬਾਅਦ ਤੁਸੀਂ ਨੋਟਿਸ ਕਰਿਓ ਕਿ ਜਦੋਂ ਗੁਰਪ੍ਰਸਾਦੇ ਕਹਿੰਦੇ ਆ ਨਾ, ਬੜਾ ਸੋਹਣਾ ਲੱਗਦਾ ਹੈ, ਬੋਲਣ 'ਚ ਬੜਾ ਸੋਹਣਾ ਲੱਗਦਾ ਹੈ, ਫੀਲਿੰਗ ਬੜੀ ਸੋਹਣੀ ਆਉਂਦੀ ਹੈ। ਤੇ ਜਦੋਂ ਇਕੱਲੇ ਇਕੱਲੇ ਸ਼ਬਦ ਦੇ ਆਪਾਂ ਅਰਥ ਕਰਾਂਗੇ ਨਾ, ਉਹ ਵੀ ਬੜਾ ਸੋਹਣਾ ਲੱਗੇਗਾ ਆਪਾਂ ਨੂੰ। ਠੀਕ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ, ਦੋ ਸ਼ਬਦ ਨੇ ਗੁਰ ਤੇ ਪ੍ਰਸਾਦੇ, ਠੀਕ ਹੈ, ਜਾਂ ਪ੍ਰਸਾਦ। ਗੁਰ ਹੁੰਦਾ ਜੀ, ਵੈਸੇ ਤਾਂ ਇਹ ਜਿਹੜਾ ਗੁਰ ਸ਼ਬਦ ਹੈ ਨਾ, ਸੱਚੀ ਗੱਲ ਤਾਂ ਇਹ ਦੱਸਾਂ, ਇਹ ਪ੍ਰਭੂ ਪਰਮਾਤਮਾ ਦਾ ਰਾਖਵਾਂ। ਗੁਰ ਸ਼ਬਦ ਦਾ ਗੱਗੇ ਨੂੰ ਔਂਕੜ ਰਾਰਾ ਗੁਰ, ਜਾਂ ਗੱਗੇ ਨੂੰ ਔਂਕੜ ਰਾਰੇ ਨੂੰ ਔਂਕੜ ਗੁਰ। ਜੇ ਗੁਰੂ ਹੁੰਦਾ, ਜਿਵੇਂ ਗੱਗੇ ਨੂੰ ਔਂਕੜ ਰਾਰੇ ਨੂੰ ਔਂਕੜ ਗੁਰੂ ਹੁੰਦਾ, ਗੁਰੂ ਹੁੰਦਾ ਜੀ ਕੋਈ ਅਧਿਆਪਕ, ਠੀਕ ਆ, ਗੁਰੂ ਹੁੰਦਾ ਕੋਈ ਟੀਚਰ। ਜਿਵੇਂ ਮੇਰੇ ਮਾਂ ਪਿਓ ਜਿਹਦੇ ਕੋਲੋਂ ਸਿੱਖਿਆ ਲੈਂਦੇ ਹਾਂ ਅਸੀਂ, ਉਹ ਸਾਡਾ ਗੁਰੂ ਹੋ ਜਾਂਦਾ। ਤੇ ਮਨੁੱਖ ਦੇ ਇੱਕ ਜ਼ਿੰਦਗੀ ਵਿੱਚ ਅਨੇਕਾਂ ਗੁਰੂ ਹੋ ਸਕਦੇ ਨੇ। ਠੀਕ ਹੈ, ਇੱਥੇ ਗੱਗੇ ਨੂੰ ਔਂਕੜ ਰਾਰਾ ਗੁਰ ਹੈ ਜੀ। ਦੋ ਗੱਲਾਂ ਧਿਆਨ ਨਾਲ ਸੋਚ ਲਿਓ, ਇੱਥੇ ਗੁਰ ਜਿਹੜਾ ਇਹ ਪ੍ਰਭੂ ਪਰਮਾਤਮਾ ਲਈ ਹੈ। ਇਹ ਸ਼ਬਦ ਮੈਂ ਪਹਿਲਾਂ ਤਾਂ ਹੀ ਕਿਹਾ ਸੀ ਕਿ ਪਰਮਾਤਮਾ ਦਾ ਰਾਖਵਾਂ ਹੈ। ਪਰਮਾਤਮਾ ਦਾ ਕਿਉਂ ਹੈ? ਕਿਉਂਕਿ ਇਹ ਸੋਚੋ ਕਿ ਬਾਣੀ ਕਿਸ ਨੇ ਉਚਾਰੀ ਹੈ ਜੀ? ਇਹ Guru Nanak ਦੇਵ ਜੀ ਨੇ। ਤੇ Guru Nanak ਦੇਵ ਜੀ ਦਾ ਗੁਰੂ ਕੌਣ ਸੀਗਾ? ਥੋੜ੍ਹਾ ਸੋਚ ਲਿਓ। Guru Nanak, ਆਪਾਂ ਜੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਚਾਰੀ ਹੁੰਦੀ, ਗੁਰੂ ਅਮਰਦਾਸ ਜੀ ਮਹਾਰਾਜ ਨੇ ਉਚਾਰੀ ਹੁੰਦੀ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਗੁਰੂ ਰਾਮਦਾਸ ਜੀ ਮਹਾਰਾਜ ਨੇ, ਗੁਰੂ ਗੋਬਿੰਦ Singh ਜੀ ਨੇ, ਤੇ ਜਿਹੜੇ ਵੀ ਗੁਰੂ ਮਹਾਰਾਜ ਨੇ ਉਚਾਰੀ ਹੁੰਦੀ, ਸ਼ਾਇਦ ਆਪਾਂ ਕਹਿ ਦਿੰਦੇ ਕਿ ਉਹ ਜਦੋਂ ਗੁਰ ਕਿਹਾ ਉਹਨਾਂ ਨੇ ਤਾਂ Guru Nanak ਦੀ ਗੱਲ ਕਰਦੇ ਨੇ। ਪਰ ਇੱਥੇ ਸ਼ੁਕਰ ਆ ਮੇਰੇ ਮਾਲਕਾ, ਸ਼ੁਕਰ ਆ ਮੇਰੇ ਨਾਨਕਾ ਕਿ ਤੈਂ ਗੁਰ ਪ੍ਰਸਾਦੇ ਕਿਹਾ। ਤੇ ਹੁਣ ਸਵਾਲ ਹੁੰਦਾ ਤੇ ਗੁਰੂ ਵੇਲੇ, Guru Nanak ਵੇਲੇ ਤੇ Guru Nanak ਦਾ ਗੁਰੂ ਕੌਣ ਸੀ? ਵੈਸੇ ਤਾਂ ਸ਼ਬਦ ਨੂੰ ਗੁਰੂ ਕਿਹਾ Guru Nanak ਨੇ, ਪਰ ਉਸ ਵਕਤ ਸ਼ਬਦ ਜਿਹੜਾ ਉਹ ਪ੍ਰਭੂ ਪਰਮਾਤਮਾ ਹੈ। ਪਹਿਲਾਂ ਫਿਰ ਵੀ ਦੱਸ ਦਈਏ ਜੀ। ਤੇ ਇਸ ਲਈ ਜਿਹੜਾ ਗੁਰੂ ਸ਼ਬਦ ਹੈ, ਜਿਹੜਾ ਗੁਰ ਇੱਥੇ ਆਉਂਦਾ, ਉਹ ਪ੍ਰਭੂ ਪਰਮਾਤਮਾ, ਅਕਾਲ ਪੁਰਖ, waheguru, allah, ਰਾਮ, ਰੱਬ ਲਈ ਹੈ ਜੀ। ਠੀਕ ਹੈ, ਗੁਰ ਪ੍ਰਸਾਦੇ। ਪ੍ਰਸਾਦ ਹੁੰਦਾ ਜੀ ਕਿਸੇ ਚੀਜ਼ ਕਿਸੇ ਨੂੰ ਦੇ ਦੇਣਾ, ਜਿਵੇਂ ਆਪਾਂ ਕਹਿੰਦੇ ਨਾ ਗੁਰਦੁਆਰੇ ਜਾ ਕੇ ਇੱਕ ਖਾਣੇ ਜਿਹਨੂੰ ਪ੍ਰਸ਼ਾਦ ਕਹਿੰਦੇ ਨਾ, ਪ੍ਰਸ਼ਾਦ ਹੁੰਦਾ ਕਿਸੇ ਨੂੰ ਦੇ ਦੇਣਾ, ਕਿਸੇ ਨੂੰ ਦਿੱਤੀ ਹੋਈ ਵਸਤੂ। ਠੀਕ ਹੈ, ਇੱਥੇ ਪ੍ਰਸ਼ਾਦ ਦੇ ਅਰਥ ਆਪਾਂ ਉਸ ਪਰਮਾਤਮਾ ਦੀ, ਗੁਰ ਸੀ ਨਾ ਪਹਿਲਾਂ ਪਰਮਾਤਮਾ ਦੀ ਰਹਿਮਤ, ਕਿਉਂਕਿ ਪਰਮਾਤਮਾ ਨੇ ਹੋਰ ਤਾਂ ਕੁਛ ਦੇਣਾ ਨਹੀਂ।
ਉਸਨੇ ਆਪਣੇ ਗੁਣ ਦੇਣੇ ਆ, ਉਸਨੇ ਆਪਣੀ ਰਹਿਮਤ ਦੇਣੀ ਆ, ਉਸਨੇ ਆਪਣੀ ਸਿੱਖਿਆ ਦੇਣੀ ਆ, ਉਸਨੇ ਆਪਣੀ ਮਿਹਰ ਦੀ ਨਜ਼ਰ ਕਰਨੀ। ਆਪਾਂ ਬਾਰ-ਬਾਰ ਪੜ੍ਹਾਂਗੇ Gurbani, ਜਪੁ ਜੀ ਸਾਹਿਬ ਵਿੱਚ ਦੇਖਾਂਗੇ ਜੀ, ਬਾਰ-ਬਾਰ ਆਏਗਾ ਕਿ ਨਦਰੀ ਕਰਮ, ਠੀਕ ਆ, ਵੀ ਉਸ ਜਦੋਂ ਉਸ ਪ੍ਰਭੂ ਪਰਮਾਤਮਾ ਦੀ ਮਿਹਰ ਹੋਏਗੀ, ਇਹ ਪ੍ਰਭੂ ਪਰਮਾਤਮਾ ਦੀ ਜਿਹੜੀ ਮਿਹਰ ਹੈ, ਉਸਦੀ ਰਹਿਮਤ ਹੈ, ਇਹੀ ਪ੍ਰਸਾਦੇ ਹੈ ਜੀ, ਠੀਕ ਹੈ, ਗੁਰ ਪ੍ਰਸਾਦੇ। ਹੁਣ ਜਿਹੜਾ ਪ੍ਰਸਾਦ ਜਦੋਂ ਤੁਸੀਂ ਬੈਠ ਕੇ ਗੱਲ ਕਰੋਗੇ, ਜਿਵੇਂ ਪਹਿਲਾਂ ਸੈਭੰਗ ਆਇਆ ਸੀਗਾ ਜਿਹਨੂੰ ਆਪਾਂ ਭੂ ਨੂੰ ਕਿਹਾ ਸੀਗਾ ਕਿ ਪ੍ਰਕਾਸ਼ਿਤ ਹੋਣ ਵਾਲਾ, ਉਵੇਂ ਮੈਨੂੰ ਇਹ ਮੇਰੀ ਡੈਫੀਨੇਸ਼ਨ ਹੈ ਜੀ, ਮੈਂ ਪਹਿਲਾਂ ਦੱਸ ਦੇਵਾਂ, ਮੈਂ ਕੋਈ ਗਿਆਨੀ ਨਹੀਂ ਹਾਂ। ਹੁਣ ਮੈਂ ਜੋ ਕਹਿਣ ਲੱਗਿਆ, ਮੈਨੂੰ ਇਹ ਲੱਗਿਆ ਜਦੋਂ ਪ੍ਰਾ ਸਾ ਦੇ ਨੂੰ ਜਦੋਂ ਕਰੋਗੇ ਨਾ ਕਿ ਪ੍ਰਾਣ ਪ੍ਰਾ ਪ੍ਰਾਣ ਸਾ ਸਾ ਦੇ ਦੇਣ ਵਾਲਾ ਉਹ ਪ੍ਰਭੂ ਪਰਮਾਤਮਾ ਜਿਹਨੇ ਮੈਨੂੰ ਇਹ ਜਿੰਦ ਜਾਨ, ਜਿਹਨੇ ਮੈਨੂੰ ਇਹ ਪ੍ਰਾਣ ਜੀਵਨ, ਮੈਨੂੰ ਇਹ ਸਾਹ ਜਿਹਨੇ ਮੈਨੂੰ ਦਿੱਤਾ, ਉਹ ਉਹ ਮੇਰਾ ਗੁਰੂ ਆ, ਉਹੀ ਮੈਨੂੰ ਰਹਿਮਤ ਕਰ ਸਕਦਾ, ਮੈਨੂੰ ਸਾਹ ਦਊਗਾ ਤੇ ਮੈਂ ਸਾਰੇ ਦਾ ਸਾਰਾ ਮੂਲ ਮੰਤਰ, ਸਾਰੇ ਦਾ ਸਾਰਾ Guru Granth ਸਾਹਿਬ ਉਸ ਦੇ ਨਾਲ ਸਾਂਝ ਪਾ ਸਕਦਾ। ਇਹ ਜਦੋਂ ਉਹ ਕਿਰਪਾ ਕਰੂਗਾ ਨਾ, ਮੈਨੂੰ ਮੇਰਾ ਸਾਹ ਮਿਲੂਗਾ ਨਾ, ਉਦੋਂ ਹੀ ਉਸ ਦੇ ਨਾਲ ਪ੍ਰੀਤ ਪਾ ਸਕਦਾ। ਕਿਉਂਕਿ ਮੈਂ ਇੱਕ ਵਾਰ ਸੰਤ ਮਸਕੀਨ Singh ਜੀ ਨੂੰ ਸੁਣਿਆ ਸੀ, ਉਹ ਕਹਿੰਦੇ ਅਸੀਂ ਉਧਾਰੇ ਸਾਹ ਦੇ ਉੱਪਰ ਜੀਂਦੇ ਹਾਂ, ਕਿਉਂਕਿ ਜਿਹੜਾ ਸਾਹ ਲੈ ਲਿਆ ਇਹ ਬਾਹਰ ਆ ਜਾਏਗਾ, ਜਦੋਂ ਬਾਹਰ ਆ ਗਿਆ ਤੁਹਾਨੂੰ ਇਹ ਕੋਈ ਗੱਲ ਦੀ ਗਰੰਟੀ ਨਹੀਂ ਕਿ ਅਗਲਾ ਸਾਹ ਅਸੀਂ ਲਵਾਂਗੇ ਜਾਂ ਨਾ ਲਵਾਂਗੇ। ਜੇ ਅਸੀਂ ਇਹ ਸਮਝ ਲਈਏ ਕਿ ਸਾਨੂੰ ਅਗਲਾ ਸਾਹ ਪਤਾ ਨਹੀਂ ਪਰਮਾਤਮਾ ਨੇ ਦੇਣਾ, ਪਤਾ ਨਹੀਂ ਨਹੀਂ ਦੇਣਾ, ਤਾਂ ਸਾਨੂੰ ਇਹ ਸਮਝ ਪੈ ਜਾਏਗੀ ਕਿ ਯਾਰ ਸਾਰਿਆਂ ਨਾਲ ਬੜੇ ਪਿਆਰ ਨਾਲ ਰਹੀਏ, ਬੜੀ ਮਿੱਤਰਤਾ ਬਣਾ ਕੇ ਰੱਖੀਏ ਤੇ ਸ਼ੁਕਰਾਨਾ ਕਰੀਏ। ਇਸੇ ਲਈ ਆਪਾਂ ਸਾਸ ਸਾਸ ਸਿਮਰੋ ਗੋਬਿੰਦ ਗੱਲ ਆਈ ਸੀਗੀ, ਸਿਮਰ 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 ਸੁਖ ਪਾਵੋ, ਠੀਕ ਹੈ, ਕਿ ਹਰ ਇੱਕ ਸਾਹ ਤੇ ਉਸ ਪਰਮਾਤਮਾ ਨੂੰ ਸਿਮਰੋ। ਆਪਾਂ ਪਹਿਲਾਂ ਦੱਸਿਆ ਸੀ ਸਿਮਰਨਾ ਕਿਵੇਂ ਆ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਕੱਲੇ ਕੱਲੇ ਸਾਹ ਦਾ ਸ਼ੁਕਰਾਨਾ ਕਰ ਸਕਦੇ ਹੋ। ਬਹੁਤ ਸਾਰੀਆਂ ਦਾਤਾਂ ਸਾਨੂੰ ਪਰਮਾਤਮਾ ਨੇ ਦਿੱਤੀਆਂ, ਅੱਖਾਂ ਦਿੱਤੀਆਂ ਕਈ ਲੋਕਾਂ ਦੇ ਉਹ ਨਹੀਂ ਹੈ, ਹੱਥ ਪੈਰ ਦਿੱਤੇ ਆ, ਫੋਨ ਦਿੱਤੇ ਆ, ਸਾਨੂੰ ਗੱਲ ਕਰਨ ਦੀ ਜ਼ਬਾਨ ਦਿੱਤੀ ਹੈ, ਠੀਕ ਹੈ ਜੀ, ਅਤੇ ਹੱਥ ਪੈਰ ਦਿੱਤੇ ਨੇ, ਕੰਮ ਕਰ ਸਕਦੇ ਹੋ ਤੁਸੀਂ, ਖਾ ਪੀ ਸਕਦੇ ਹੋ, ਵਾਸ਼ਰੂਮ ਜਾ ਸਕਦੇ ਹੋ। ਜੇ ਤੁਸੀਂ ਆਪਣੇ ਤੋਂ ਨੀਵੇਂ ਵੱਲ ਦੇਖੋਗੇ ਨਾ, ਤੁਹਾਨੂੰ ਉਹਦੀਆਂ ਰਹਿਮਤਾਂ ਹੀ ਨਜ਼ਰ ਆਉਣਗੀਆਂ। ਜਦੋਂ ਆਪਣੇ ਵੱਲ ਉੱਚੋਂ ਦੇਖੋਗੇ, ਤੁਹਾਨੂੰ ਸ਼ਾਇਦ ਪਰਮਾਤਮਾ ਵਿੱਚ ਕਮੀਆਂ ਨਜ਼ਰ ਆਉਣ ਲੱਗ ਜਾਣ। ਇਸ ਲਈ ਬਹੁਤ ਵਾਰ ਆਪਾਂ ਇਹ ਕਹਿੰਦੇ ਕਿ ਆਪ ਤੋਂ ਨੀਵਿਆਂ ਨੂੰ ਦੇਖ ਕੇ ਜਿਉਣਾ ਸਿੱਖੋ, ਫਿਰ ਸ਼ੁਕਰਾਨਾ ਆਏਗਾ ਜੀ। ਇਹ ਨਾ ਸੋਚੋ ਯਾਰ ਫਲਾਨੇ ਨੇ ਗੱਡੀ ਲੈ ਲਈ, ਮੈਂ ਹੁਣ ਉਦੋਂ ਵੀ ਵੱਡੀ ਗੱਡੀ ਲੈਣੀ ਹੈ, ਮੈਂ ਉਦੋਂ ਵੱਡਾ ਜਹਾਜ਼ ਲੈਣਾ, ਫਿਰ ਉਹਦੇ ਵਿੱਚ ਸਾਡੀ ਹਉਮੈ ਅਤੇ ਸਾਨੂੰ ਦੁੱਖ ਤਕਲੀਫਾਂ ਆਉਣਗੀਆਂ। ਜਦੋਂ ਅਸੀਂ ਨੀਵੇਂ ਵੱਲ ਦੇਖਾਂਗੇ, ਯਾਰ ਫਲਾਨਾ ਬੰਦਾ ਤਾਂ ਹਜੇ ਵੀ ਬੱਸ ਵਿੱਚ ਜਾਂਦਾ, ਫਲਾਨਾ ਬੰਦਾ ਤਾਂ ਹਜੇ ਵੀ ਸਾਈਕਲ 'ਤੇ ਜਾਂਦਾ, ਪਰਮਾਤਮਾ ਨੇ ਇੰਨੀ ਕੁ ਰਹਿਮਤ ਕਰਤੀ ਕਿ ਮੈਂ ਦੁਪਹਿਰੋਂ ਦੁਪਹਿਰਾ ਗਰਮੀ ਦੇ ਵਿੱਚ ਇੱਕ ਗੱਡੀ ਵਿੱਚ ਤਾਂ ਜਾ ਸਕਦਾ। ਬਸ ਆਹੀ ਇੰਨੀ ਗੱਲ 'ਚ ਅਸੀਂ ਖੁਸ਼ ਹੋਣ ਲੱਗ ਜਾਣਾ ਜੀ। ਫਿਰ ਰੂਹਾਨੀਅਤ ਵੱਲ ਜਾਈਏ ਤਾਂ ਆਪਣੇ ਦਿਮਾਗ ਵਿੱਚ, ਸੁਰਤ ਵਿੱਚ ਚੱਲੀਏ, ਜਿੱਥੇ ਸਾਡਾ ਹਰ ਇੱਕ ਨੇ ਆਪਣੀ ਆਪਣੀ ਬਣਾਈ ਹੋਈ ਇਮੇਜ ਕਿ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ ਬੈਠਾ ਹੈ, Guru Nanak ਬੈਠਾ ਹੈ, ਜਿਸ ਨੇ ਸਾਡੀ ਬਾਂਹ ਫੜੀ ਹੈ। ਸ਼ਬਦ Guru Nanak ਦਾ ਜੀ, ਬੋਲ ਮੇਰੇ ਨੇ, ਤਾਂ ਕਿ ਮੇਰੀ ਸਾਂਝ ਹੈ ਜਿਹੜੀ ਉਸ ਪਰਮਾਤਮਾ ਨਾਲ ਪੈ ਜਾਵੇ। ਸੌਖੇ ਢੰਗ ਨਾਲ ਸਮਝਿਆ ਜਾਵੇ, ਜਿਵੇਂ ਅਮਰੀਕਾ ਦਾ ਪ੍ਰੈਜ਼ੀਡੈਂਟ ਬੋਲਦਾ ਜੀ, ਬੋਲਦਾ ਪ੍ਰੈਜ਼ੀਡੈਂਟ ਹੁੰਦਾ, ਲਿਖਣ ਵਾਲਾ ਕੋਈ ਹੋਰ ਹੁੰਦਾ, ਠੀਕ ਹੈ, ਅਤੇ ਉਹ ਸਾਂਝ ਪਾ ਰਿਹਾ ਹੁੰਦਾ ਪੂਰੀ ਦੁਨੀਆ ਦੇ ਨਾਲ। ਜੋ ਕਹਿ ਦਿੰਦਾ ਬੜੀ ਵੱਡੀ ਨਿਊਜ਼ ਹੋ ਜਾਂਦੀ ਹੈ, ਲੋਕ ਸੁਣਦੇ ਆ, ਮੰਨਦੇ ਆ, ਕਰਦੇ ਆ। ਇਹ ਚਾਹੇ ਅਮਰੀਕਾ ਦਾ ਹੋਵੇ, ਚਾਹੇ ਇੰਡੀਆ ਦਾ ਹੋਵੇ, ਚਾਹੇ ਰਸੀਆ ਦਾ ਹੋਵੇ, ਜਿੱਥੋਂ ਦਾ ਵੀ ਹੋਵੇ, ਜਿਹੜੇ ਪ੍ਰਾਈਮ ਮਿਨਿਸਟਰ ਨੇ, ਜਿਹੜੇ ਪ੍ਰੈਜ਼ੀਡੈਂਟ ਨੇ, ਜਿਹੜੇ ਵੱਡੇ ਅਹੁਦੇ 'ਤੇ ਨੇ, ਇਹ ਆਪ ਥੋੜ੍ਹੀ ਲਿਖਦੇ ਨੇ ਕਿ ਇਹਨਾਂ ਨੇ ਕੀ ਕਹਿਣਾ ਗਾ, ਕੀ ਨਹੀਂ ਕਹਿਣਾ। ਕੋਈ ਹੋਰ ਲਿਖਦਾ ਹੈ, ਸ਼ਬਦ ਇਹਨਾਂ ਦੇ ਹੁੰਦੇ, ਸਾਂਝ ਸਾਡੇ ਨਾਲ ਪਾਉਂਦੇ ਨੇ। ਉਵੇਂ ਬਾਣੀ ਜਿਹੜੀ ਹੈ, Gurbani ਹੈ ਜਿਹੜੀ ਹੈ, ਅਸਲ ਬਾਣੀ ਹੈ, ਇਹ Guru Nanak ਦੀ ਲਿਖੀ ਹੋਈ ਹੈ। ਸ਼ਬਦ Guru Nanak ਦੇ ਨੇ, ਬੋਲ ਸਾਡੇ ਨੇ, ਤਾਂ ਕਿ ਸਾਡੀ ਸਾਂਝ ਸਾਡੇ ਪ੍ਰਭੂ ਪਰਮਾਤਮਾ ਨਾਲ ਪਾ ਲੇ। ਅਸੀਂ ਇੰਨੇ ਵਿਦਵਾਨ ਨਹੀਂ ਆ ਕਿ ਅਸੀਂ ਮਿੱਠਾ ਬੋਲ ਸਕੀਏ। ਇਹ ਚੌਥੀ ਪੌੜੀ ਵਿੱਚ ਵੀ ਆਵੇਗਾ ਜੀ ਕਿ ਮੈਂ ਕਿਹੜੇ, ਮੇਰੇ ਰੱਬ ਜੀ, ਮੈਂ ਕਿਹੜੇ ਮੂੰਹੋਂ ਬੋਲ ਬੋਲਾਂ ਜਿਹਨੂੰ ਸੁਣ ਕੇ ਤੁਸੀਂ ਮੈਨੂੰ ਪਿਆਰ ਕਰਨ ਲੱਗ ਜਾਓ। ਠੀਕ ਹੈ ਜੀ। ਇਹ ਜਪੁ ਜੀ ਸਾਹਿਬ ਤੁਸੀਂ ਪੜ੍ਹਿਆ ਹੋਊਗਾ ਵੀ ਆਪਾਂ ਆਪਾਂ ਵੀ ਜਾਵਾਂਗੇ ਉੱਥੇ ਵੀ ਮੇਰੇ ਮਾਲਕਾ ਦੱਸ ਮੈਂ ਉਹ ਕਿਹੜੇ ਬੋਲ ਬੋਲਾਂ, ਕਿਵੇਂ ਤੇਰੇ ਨਾਲ ਗੱਲ ਕਰਾਂ, ਕਿਵੇਂ ਤੇਰੇ ਨਾਲ ਮੈਂ ਸਾਂਝ ਪਾਵਾਂ, ਜਿਹੜੀਆਂ ਗੱਲਾਂ ਨੂੰ ਸੁਣ ਕੇ ਤੂੰ ਮੈਨੂੰ ਪਿਆਰ ਕਰਨ ਲੱਗ ਜਾਏ। ਠੀਕ ਹੈ ਜੀ। ਤੇ ਆਹੀ ਬੋਲ ਨੇ ਜਿਹੜੇ Guru Nanak ਨੇ ਬਖਸ਼ੇ ਨੇ। ਇਹ ਮੂਲ ਮੰਤਰ, ਇਹ ਜਪੁ ਜੀ ਸਾਹਿਬ, ਇਹ ਪੂਰੇ ਦਾ ਪੂਰਾ Guru Granth ਸਾਹਿਬ ਇਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਬਾਤਾਂ ਨੇ ਜੀ। ਠੀਕ ਆ। ਫਿਰ ਜਦੋਂ ਬੈਠਣਾ, ਉਸ ਨਾਲ ਗੱਲਾਂ ਕਰਨੀਆਂ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਦੋਂ ਵੀ ਪਾਠ ਕਰਨਾ ਸ਼ੁਰੂ ਕਰੋ, ਉਸ ਤੋਂ ਪਹਿਲਾਂ ਕੋਈ ਵੀ ਇੱਕ ਸ਼ਲੋਕ ਜਾਂ ਸ਼ਬਦ ਜ਼ਰੂਰ ਪੜ੍ਹ ਲਿਆ ਕਰੋ, ਜਿਹਦੇ ਵਿੱਚ ਕੀ ਹੁੰਦਾ ਕਿ ਮਨ ਨੂੰ ਇਕਾਗਰਤਾ ਹੁੰਦੀ ਹੈ। ਬੈਠਣ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰ ਲਿਆ ਕਰੋ ਵੀ ਮੇਰੇ ਮਾਲਕਾ ਸ਼ੁਕਰਾਨਾ, ਤੂੰ ਬੈਠਣ ਨੂੰ ਦਿੱਤਾ ਜਾਂ ਦੋ ਮਿੰਟ ਤੂੰ ਆਪਣੇ ਨਾਲ ਗੱਲਾਂ ਕਰਨ ਨੂੰ ਦਿੱਤੀਆਂ, ਕਿਰਪਾ ਕਰੀਂ ਕਿ ਪੂਰੀ ਦੁਨੀਆ ਦੇ ਉੱਪਰ ਮਿਹਰ ਭਰਿਆ ਹੱਥ ਰੱਖੀ, ਚਾਹੇ ਜਿਹੜੀ ਮਰਜ਼ੀ ਭਾਸ਼ਾ ਬੋਲੇ। ਜਦੋਂ ਜੇ ਇੱਕ ਮਦਰ ਅਰਥ ਨੂੰ ਜੇਕਰ ਇਹ ਸਮਝ ਲਓ ਕਿ ਤੁਸੀਂ ਮੂਨ 'ਤੇ ਬੈਠੇ ਹੋ, ਧਰਤੀ ਮਾਂ ਨੂੰ ਦੇਖ ਰਹੇ ਹੋ, ਤੇ ਧਰਤੀ ਮਾਂ ਦੇ ਉੱਪਰ ਇੱਕ ਕਵਚ ਬਣਾ ਲਓ ਕਿ ਮੇਰੇ ਮਾਲਕਾ ਇਹ ਤੇਰੀ ਰਹਿਮਤ ਦਾ ਕਵਚ ਹੈ। ਠੀਕ ਹੈ। ਉਹ ਕਹਿਣ ਤੋਂ ਬਾਅਦ ਜਿਵੇਂ ਮੈਨੂੰ ਹੁੰਦੀ ਆਦਤ, ਜਿਵੇਂ ਕਹਿੰਦਾ ਮੈਂ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਠੀਕ ਹੈ ਜੀ। ਕਿ ਜਾਂ ਹਮ ਅਵਗਣ ਭਰੇ ਏਕ ਗੁਣ ਨਾਹੀ। ਠੀਕ ਹੈ। ਇੱਦਾਂ ਦੇ ਜਦੋਂ ਤੁਸੀਂ ਬਾਣੀ ਪੜ੍ਹਨ ਤੋਂ ਪਹਿਲਾਂ ਕੋਈ ਵੀ ਜਾਂ ਪਾਠ ਕਰਨ ਤੋਂ ਪਹਿਲਾਂ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਇੱਕ ਮਿੰਟ ਲਈ ਟਿਕਾ ਆ ਜਾਏਗਾ। ਦੂਸਰੀ ਗੱਲ ਹੈ, ਜਦੋਂ ਤੁਸੀਂ ਸਾਰਿਆਂ ਦੇ ਲਈ ਇੱਕ ਐਨਰਜੀ, ਇੱਕ ਪੋਜ਼ੀਟਿਵ ਵਾਈਬ ਭੇਜੋਗੇ, ਇੱਕ ਦੁਆਵਾਂ ਭੇਜੋਗੇ, ਤਾਂ ਉਹ ਵਾਪਸ ਤੁਹਾਡੇ ਕੋਲੇ ਆ ਜਾਣੀਆਂ, ਦਸ ਗੁਣਾ ਉਹ ਵਾਪਸ ਆਉਂਦੀਆਂ ਨੇ। ਅਤੇ ਜਿਹੜੇ ਬੰਦੇ ਭਗਤੀ ਕਰਦੇ ਨੇ, ਜਿਹੜੇ ਤੁਸੀਂ ਵੱਡੇ ਪਿਆਰੇ ਜਿਹੜੇ ਕਰਦੇ ਹੋ, ਤੁਹਾਨੂੰ ਪਤਾ ਹੈ ਕਿ ਪੋਜ਼ੀਟਿਵ ਵਾਈਬ, ਐਨਰਜੀ, ਜਿਹੜੇ ਲੋਕ ਜ਼ਿਆਦਾਤਰ ਯਕੀਨ ਕਰਦੇ ਆ, ਜਿਹੜੇ ਧਰਮੀ ਨਹੀਂ ਹਨ ਪਰ ਪਰਮਾਤਮਾ 'ਚ ਯਕੀਨ ਕਰਦੇ ਆ, spirituality ਕਹਿੰਦੇ ਆ, ਉਹ ਵਾਈਬ੍ਰੇਸ਼ਨ, ਐਨਰਜੀ ਇਹਦੇ ਵਿੱਚ ਯਕੀਨ ਕਰਦੇ ਨੇ। ਅਤੇ ਜਦੋਂ ਤੁਸੀਂ ਪੋਜ਼ੀਟਿਵਿਟੀ ਭੇਜਦੇ ਹੋ, ਜਦੋਂ ਦੁਆਵਾਂ ਭੇਜਦੇ ਹੋ, ਆਪਾਂ ਇਹਦਾ ਸਾਡੀ ਗੁਰਬਾਣੀ ਦਾ ਹਿੱਸਾ ਹੈ ਜੀ, ਅਸੀਂ ਹਰ ਰੋਜ਼ ਪੜ੍ਹਦੇ ਹਾਂ, ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਅਸੀਂ ਅਰਦਾਸ ਕਰਦੇ ਹਾਂ ਜਦੋਂ ਸਰਬੱਤ ਦਾ ਭਲਾ ਮੰਗਦੇ ਹਾਂ, ਮੰਗਦੇ ਕਿ ਨਹੀਂ ਮੰਗਦੇ ਜੀ? ਮੰਗਦੇ ਆ ਨਾ। ਪਰ ਆਹੀ ਚੀਜ਼ ਹੈ, ਬੈਠ ਕੇ ਉਸ ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਕਰਨਾ ਅਤੇ ਮੰਗਣਾ ਵੀ ਹੈ ਅਤੇ ਭੇਜਣਾ ਵੀ। ਜਦੋਂ ਬੈਠਣਾ ਉਦੋਂ ਭੇਜੋ। ਇਹ ਸੋਚੋ ਕਿ ਪੂਰੀ ਦੀ ਪੂਰੀ ਦੁਨੀਆ ਨੂੰ ਆਖੀ ਰਹੇ ਨਾ ਕੋਈ, ਇਹੀ ਹੈ ਵੀ ਕੋਈ ਬਚਣਾ ਨਹੀਂ ਰੱਬਾ, ਸਾਰਿਆਂ ਦੇ ਉੱਪਰ ਤੂੰ ਮਿਹਰ ਕਰ ਦੇ, ਚਾਹੇ ਮੈਨੂੰ ਜਾਣਦਾ ਚਾਹੇ ਨਹੀਂ ਜਾਣਦਾ, ਚੜ੍ਹਦੀਆਂ ਕਲਾਂ ਹੋਣ ਉਹਦੀਆਂ, ਠੀਕ ਹੈ। ਤਾਂ ਉਦੋਂ ਬੈਠੋਗੇ ਨਾ ਤੁਸੀਂ, ਮੈਂ ਪਰਮਾਤਮਾ 'ਤੇ ਭਰੋਸਾ ਰੱਖ ਕੇ ਕਹਿੰਦਾ ਜੀ, ਇੰਨਾ ਕੁ ਜ਼ਿਆਦਾ ਤੁਹਾਡਾ ਮਨ ਲੱਗੇਗਾ ਨਾ, ਤੁਸੀਂ ਰੋ ਪੈਣਾ, ਇੰਨਾ ਮਨ ਲੱਗੇਗਾ ਨਾ, ਇੰਨਾ ਮਨ ਵਿੱਚ ਪਿਆਰ ਆਵੇਗਾ ਨਾ, ਬਸ ਫਿਰ ਤਾਂ ਚਾਹੇ ਤੁਸੀਂ ਗੱਡੀ ਚਲਾਉਂਦੇ ਹੋਵੋ, ਆਪਣੇ ਆਪ ਤੁਹਾਡਾ ਧਿਆਨ ਉਸ ਪਰਮਾਤਮਾ ਨਾਲ ਲੱਗਣ ਲੱਗ ਜਾਣਾ। ਚਾਹੇ ਤੁਸੀਂ ਰੋਟੀ ਪਕਾਉਂਦੇ ਹੋਵੋ, ਚਾਹੇ ਗਾਰਡਨਿੰਗ ਕਰਦੇ ਹੋਵੋ, ਚਾਹੇ ਸਵਿਮਿੰਗ ਪੂਲ 'ਚ ਹੋਵੋ, ਕੁਛ ਮਰਜ਼ੀ ਕਰਦੇ ਹੋ ਜੀ, ਹੌਲੀ ਹੌਲੀ ਤੁਹਾਡਾ ਧਿਆਨ ਆਪਣੇ ਆਪ ਲੱਗਣ ਲੱਗ ਜਾਣਾ। ਕਿਉਂ? ਕਿਉਂਕਿ ਤੁਸੀਂ ਹੁਣ ਜੁੜਨ ਲੱਗ ਗਏ, ਸਰਬੱਤ ਦਾ ਭਲਾ ਮੰਗਣ ਲੱਗ ਗਏ। ਇਹ ਸਿਰਫ ਜ਼ਬਾਨ ਰਾਹੀਂ ਕਹਿੰਦੇ ਨਹੀਂ ਗੇ ਕਿ Nanak ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮਾਫ ਕਰਨਾ ਜੀ, ਕਈ ਵਾਰ ਤਕੀਆ ਕਲਾਮ ਬਣ ਜਾਂਦਾ। ਮੈਂ ਵੀ ਕਈ ਵਾਰ ਜਦੋਂ ਅਰਦਾਸ ਕਰਦਾ ਮਨ ਨਹੀਂ ਹੁੰਦਾ, ਪਰ ਬੈਠਣ ਲੱਗੇ ਜਦੋਂ ਬੰਦੇ ਦਾ, ਜਦੋਂ ਬੈਠਣਾ ਤੁਸੀਂ ਨਾ, ਕਈ ਵਾਰ ਮਨ ਬੜਾ ਜੁੜਿਆ ਹੁੰਦਾ। ਜਿਹੜੀ ਚੀਜ਼ ਰੋਜ਼ ਦੀ ਤਕੀਆ ਕਲਾਮ ਬਣ ਜਾਂਦੀ ਹੈ ਨਾ ਜੀ, ਰੈਪੀਟੀਸ਼ਨ ਹੋ ਜਾਂਦੀ ਕਈ ਵਾਰ, ਉਹਦੇ ਵਿੱਚ ਮਨ ਨਹੀਂ ਇੰਨਾ ਲੱਗਦਾ, ਕਿਉਂਕਿ ਅਸੀਂ ਬੁੱਲ੍ਹਾਂ ਰਾਹੀਂ ਬੋਲੀ ਜਾਂਦੇ ਹੁੰਦੇ ਹਾਂ, ਮਨ ਸਾਡਾ ਹੋਰ ਕੰਮਾਂ ਕਾਰਾਂ 'ਚ ਭੱਜਿਆ ਹੁੰਦਾ। ਇਸ ਲਈ ਕੋਸ਼ਿਸ਼ ਕਰੋ ਜਦੋਂ ਬੈਠਣਾ ਤੁਸੀਂ ਇੱਕ ਮਿੰਟ ਲਈ ਮਨ ਇਕਾਗਰ ਕਰੋ। ਉਹ ਤੋਂ ਬਾਅਦ ਜਦੋਂ ਇੱਕ ਓਂਕਾਰ ਤੋਂ ਸ਼ੁਰੂ ਕਰੋਗੇ ਤਾਂ ਇੰਨਾ ਕੁ ਜ਼ਿਆਦਾ ਜਿਹੜਾ ਮਨ ਆ ਉਹ ਲੱਗੇਗਾ, ਤੁਸੀਂ ਹੈਰਾਨ ਹੋ ਜਾਓਗੇ। ਇਹ ਮੈਂ ਪ੍ਰਭੂ ਪਰਮਾਤਮਾ 'ਤੇ ਯਕੀਨ ਰੱਖ ਕੇ ਕਹਿੰਦਾ, ਤੁਸੀਂ ਦੋ ਚਾਰ ਵਾਰ ਟਰਾਈ ਕਰਕੇ ਦੇਖ ਲਿਓ ਅਤੇ ਮੈਨੂੰ ਦੱਸਿਓ ਤੁਸੀਂ ਕਿ ਤੁਹਾਡਾ ਇਸ ਚੀਜ਼ ਵਿੱਚ ਮਨ ਲੱਗਿਆ ਕਿ ਨਹੀਂ। ਮੈਂ ਦੁਬਾਰਾ ਦੁਹਰਾ ਦਿੰਦਾ ਜੀ, ਕਦੇ ਵੀ ਤੁਸੀਂ ਬੈਠੇ ਹੋ, ਕਿਤੇ ਜਾ ਰਹੇ ਹੋ, ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰਨੀ ਹੈ ਤਾਂ ਇੱਕ ਮਿੰਟ ਲਈ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਕੇ, ਮੇਰਿਆ ਮਾਲਕਾ, ਮੇਰੇ ਰੱਬ ਜੀ ਜਾਂ ਮੇਰਿਆ ਨਾਨਕਾ, ਸ਼ੁਕਰਾਨਾ ਤੇਰਾ, ਤੂੰ ਮੈਨੂੰ ਸ਼ਬਦ ਦਿੱਤੇ ਨੇ, ਕਿਰਪਾ ਕਰਦੀ ਪੂਰੀ ਦੁਨੀਆ ਦੇ ਉੱਪਰ ਚੜ੍ਹਦੀ ਕਲਾ ਰੱਖੀ, ਸਾਰਿਆਂ ਨੂੰ ਮੇਰੇ ਮਾਲਕਾ ਪਿਆਰ ਦੇ ਵਿੱਚ ਰੱਖੀ, ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੀ, ਰਹਿਮਤ ਕਰਦੀ ਸਾਰਿਆਂ ਨੂੰ, ਬਸ ਪਿਆਰ ਦੇਈਂ ਆਪਣਾ, ਠੀਕ ਹੈ। ਇਹ ਕਹਿਣ ਤੋਂ ਬਾਅਦ ਇੱਕ ਮਨ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਗੋਲ ਗੇਂਦ ਧਰਤੀ ਹੈ ਜਿਹੜੀ, ਇਹਦੇ ਆਲੇ ਦੁਆਲੇ ਇੱਕ ਕਵਚ ਜਿਹਾ ਕਰਕੇ ਬਸ ਨਮਸਕਾਰ ਕਰਕੇ ਉਸ ਪ੍ਰਭੂ ਪਰਮਾਤਮਾ ਨੂੰ ਉਸ ਨਾਲ ਗੱਲਾਂ ਸ਼ੁਰੂ ਕਰ ਦਿਓ। ਸੋਚੋ ਕਿ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ Guru Nanak ਬੈਠਾ ਹੈ, ਸਾਡਾ ਰੱਬ ਸਾਡੇ ਸਾਹਮਣੇ ਬੈਠਾ ਹੈ, ਗੱਲਾਂ ਕਰਦੇ ਹਾਂ ਉਸ ਰੱਬ ਦੇ ਨਾਲ, ਕਹਿੰਦੇ ਹਾਂ ਆਪਾਂ ਜੀ। ਅਤੇ ਆਓ ਇਹ ਗੱਲ ਤੁਸੀਂ ਆਪਣੇ ਮਨ ਵਿੱਚ ਕਰੋ ਅਤੇ ਤੁਸੀਂ ਮੈਨੂੰ ਦੱਸੋ, ਹਫ਼ਤਾ ਕਰਕੇ ਦੇਖ ਲਓ, ਪੰਜ ਦਿਨ ਕਰਕੇ ਦੇਖ ਲਓ, ਕਿੰਨਾ ਵਧੀਆ ਤੁਹਾਨੂੰ ਲੱਗਦਾ, ਅਤੇ ਤੁਸੀਂ ਮੈਨੂੰ ਦੱਸਿਓ ਜੀ। ਅੱਜ ਲਈ ਇੰਨਾ ਗੁਰਪ੍ਰਸਾਦੇ ਲਈ Waheguru Ji Ka Khalsa, Waheguru Ji Ki Fateh ਜੀ।